ਕਿ ਇਹ ਤਾਂ ਨਹੀਂ ਵੀ ਉਹਨੇ ਸਾਰਾ ਕੁਝ ਠੀਕ ਕਰ ਦੇਣਾ ਹੁੰਦਾ, ਕਿਉਂਕਿ ਠੀਕ ਕਰਨਾ ਹੁੰਦਾ ਸਰਕਾਰਾਂ ਨੇ। ਲੀਡਰ ਦਾ ਮਤਲਬ ਹੁੰਦਾ ਕਿ ਅੱਜ ਸਾਡਾ ਪੰਜਾਬ ਕਾਂਗਰਸ ਦਾ ਪ੍ਰਧਾਨ ਆ ਰਿਹਾ, ਰਾਜਾ ਵੜਿੰਗ ਆ ਰਿਹਾ, ਨਾਲ ਐਮਪੀ ਸਾਹਿਬ ਆ ਰਹੇ ਆ, ਘੁਬਾਇਆ ਜੀ ਆ ਰਹੇ ਆ, ਸਾਰੇ ਲੀਡਰ ਆ ਰਹੇ ਆ, ਮੇਰੇ ਵੀਰ ਰਾਜਬਖਸ਼ ਜੀ ਬੈਠੇ ਆ। ਜਦੋਂ ਸਾਰੇ ਅਸੀਂ ਆਵਾਜ਼ ਚੁੱਕਦੇ, ਉਦੋਂ ਸਰਕਾਰ ਤੇ ਪ੍ਰੈਸ਼ਰ ਬਣਦਾ। ਦੇਖੋ ਜੀ, ਹੁਣ ਆਪਾਂ ਪੱਕਾ ਹੱਲ ਇਹ ਤਾਂ ਹੈ ਨਹੀਂ ਕਿ ਐਤਕੀ ਪਾਣੀ ਆ ਗਿਆ, ਫੇਰ ਅਗਲੀ ਵਾਰੀ ਪਾਣੀ ਆ ਗਿਆ ਤੇ ਕੋਈ ਰਾਸ਼ਨ ਲਈ ਆਊ, ਕੋਈ ਫੀਡ ਲਈ ਆਊ, ਕੋਈ ਮੇਰੇ ਵਰਗਾ ਦਵਾਈਆਂ ਵੰਡ ਜੂ, ਉਹ ਚੀਜ਼ ਨਾਲ ਹੱਲ ਨਹੀਂ ਹੋਣਾ। ਆਪਾਂ ਹੱਲ ਵਾਲੇ ਪਾਸੇ ਚੱਲੀਏ। ਪਹਿਲੀ ਗੱਲ ਤਾਂ ਤੁਸੀਂ ਲੋਕਾਂ ਨਾਲੋਂ, ਆਮ ਲੋਕਾਂ ਨਾਲੋਂ ਪੰਜ ਪੰਜ ਸਾਲ ਪਿੱਛੇ ਚਲੇ ਗਏ, ਕਿਉਂਕਿ ਤੁਹਾਡਾ ਨੁਕਸਾਨ ਵੀ ਹੋ ਗਿਆ, ਫਸਲਾਂ ਦਾ ਹੋ ਗਿਆ, ਤੇਈ 'ਚ ਵੀ ਹੋ ਗਿਆ, ਪੱਚੀ 'ਚ ਵੀ ਹੋ ਗਿਆ। ਵੀ ਇੱਕ ਤਾਂ ਪ੍ਰੋਪਰ ਉਹਦੀ ਵਿਉਂਤਬੰਦੀ ਬਣੇ ਵੀ ਪਾਣੀ ਨੂੰ ਕੰਟਰੋਲ ਕਿਵੇਂ ਕੀਤਾ ਜਾਵੇ, ਕਿਵੇਂ ਜ਼ਮੀਨਾਂ ਕੱਚੀਆਂ ਨੂੰ ਪੱਕੀਆਂ ਕੀਤੀਆਂ ਜਾਣ। ਜੇ ਨਹੀਂ ਇੱਥੇ ਜ਼ਮੀਨਾਂ ਦਾ ਕੋਈ ਹੱਲ ਤੇ ਇਹਨਾਂ ਲੋਕਾਂ ਨੂੰ ਕਿਤੇ ਹੋਰ ਚੰਗੀਆਂ ਜ਼ਮੀਨਾਂ ਅਲਾਟ ਕੀਤੀਆਂ ਜਾਣ, ਕੁਛ ਇੱਦਾਂ ਦੀ ਮੰਗ, ਜਾਂ ਕੋਈ ਛਮਾਹੀ ਦੀ ਪੱਕੀ ਕੋਈ ਕਿਸ਼ਤ ਬੰਨੀ ਜਾਵੇ ਵੀ ਇੰਨੇ ਪਰਮਾਨੈਂਟ ਪੈਸੇ ਜਿਹੜੇ ਆਉਣੇ ਹੀ ਆਉਣੇ ਆ, ਵੀ ਜਿਹੜੇ ਬਾਰਡਰ ਤੇ ਬੈਠੇ ਲੋਕ ਆ। ਇਹ ਮੰਗਾਂ ਨੇ ਆਪਣੀਆਂ, ਇਸ ਕਰਕੇ ਸਾਰੇ ਆਈ ਜਾਂਦੇ ਆ। ਤੁਸੀਂ ਇਹਦੀ ਗੱਲ ਰੱਖੀ, ਧੰਨਵਾਦ। ਤੇ ਚਲੋ ਸਾਰੇ ਆਪਣੇ ਹੀ ਨੇ। ਘੁਬਾਇਆ ਸਾਹਿਬ ਤਾਂ ਸਾਡੇ ਨਾਲੋਂ ਜ਼ਿਆਦਾ ਤੁਹਾਡੇ ਨੇ, ਤੁਸੀਂ ਬਾਂਹ ਸਗੋਂ ਮਰੋੜ ਕੇ ਵੀ ਉਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਂਦੇ ਜੇ, ਤੁਹਾਡੇ ਤੋਂ ਬਾਹਰ ਨਹੀਂ।
ਬਾਕੀ ਹਾਂ ਕਰ ਜਾਂਦੇ ਜੀ।
ਤੇ ਨਹੀਂ, ਉਹ ਤਾਂ ਹੀ ਲੈ ਕੇ ਆ ਰਹੇ ਨਹੀਂ, ਉਹ ਹਾਂ ਉਹਨਾਂ ਕੀਤੀ ਸੀ, ਉਹਨਾਂ ਦਾ ਉਹਦੇ 'ਚ ਕਸੂਰ ਨਹੀਂ। ਉਦੋਂ ਸਾਰੇ ਵੀ ਸੀਗਾ ਵੀ ਅਸੀਂ ਸਾਰਿਆਂ ਨੇ ਆਪਦੇ ਨਿੱਜੀ ਫੰਡ ਚੋਂ ਪੈਸੇ ਇਕੱਠੇ ਕੀਤੇ, ਉਹਨਾਂ ਦੇ ਬੇਟੇ ਦਵਿੰਦਰ ਨੇ ਵੀ ਪਾਏ ਆ। ਤੇ ਉਹ ਕਈ ਵਾਰੀ ਚਲੋ ਡਿਲੇ ਹੋ ਜਾਂਦਾ ਦੋ ਚਾਰ ਦਿਨ, ਕਈ ਵਾਰੀ ਚਲੋ ਐਮਪੀ ਬਣਾਇਆ ਆਪਾਂ, ਦਿੱਲੀ ਇਲੈਕਸ਼ਨ ਉਲੈਕਸ਼ਨ ਆ ਗਿਆ, ਸਾਰਾ ਦਿੱਲੀ ਰਾਸ਼ਟਰਪਤੀ ਦਾ ਇਲੈਕਸ਼ਨ ਸੀਗਾ, ਤੇ ਉਹ ਨਾਲ ਹੀ ਆ ਰਹੇ ਆਪਣੇ ਵਿੱਚ ਹੀ ਆ।
ਕੋਈ ਗੱਲ ਨਹੀਂ, ਅਸੀਂ ਤੁਹਾਡਾ ਧੰਨਵਾਦ। ਕੋਈ ਨਹੀਂ, ਆਏਗਾ ਇਹਨਾਂ ਨੂੰ ਯਾਦ ਕਰਾ ਦਿਆਂਗੇ।
ਧੰਨਵਾਦ।